आज भी मैं कोई गाना शराब पे नहीं गाऊंगा। हर बंदा टीवी पे बैठ के पटियाला पैग की बात कर रहा है। अब मेरे को छेड़ो मत। कोरोना में सब बंद हो गया था, ठेके बंद नहीं हुए थे जनाब। बात यहां पे रुकती नहीं है।
Karan Aujla ਅੱਜ ਕੱਲ੍ਹ ਆਪਣੇ ਗਾਣਿਆਂ ਕਰਕੇ ਖੂਬ ਚਰਚਾ ਵਿੱਚ ਨੇ। ਉਹਨਾਂ ਦਾ ਚੰਡੀਗੜ੍ਹ ਦੇ ਵਿੱਚ ਇੱਕ ਸ਼ੋਅ ਹੋਣ ਜਾ ਰਿਹਾ ਸੈਕਟਰ 34 ਦੇ ਵਿੱਚ, ਤੇ ਸੈਕਟਰ 34 'ਚ ਅਸੀਂ ਖੜ੍ਹੇ ਹਾਂ ਜਿੱਥੇ ਉਹਨਾਂ ਦਾ ਸ਼ੋਅ ਹੋਣਾ ਹੈ। ਤਿਆਰੀਆਂ ਚੱਲ ਰਹੀਆਂ ਨੇ, ਸਾਰਾ ਸਟੇਜ ਸਟੂਜ ਲਗਾਈ ਜਾ ਰਹੀ ਹੈ, ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾ ਰਿਹਾ, ਹੋਰ ਕਾਫੀ ਤਿਆਰੀਆਂ ਦੇਖਣ ਨੂੰ ਮਿਲ ਰਹੀਆਂ। ਪਰ ਇਸ ਸ਼ੋਅ ਦੇ ਉੱਤੇ ਇੱਕ ਗ੍ਰਹਿਣ ਲੱਗਦਾ ਨਜ਼ਰ ਆ ਰਿਹਾ ਹੈ। ਇਹਦੇ ਖਿਲਾਫ ਇੱਕ ਪ੍ਰੋਫੈਸਰ ਰਾਓ ਧਨੇਂਦਰ ਨੇ ਕੰਪਲੇਂਟ ਦਿੱਤੀ ਹੋਈ ਹੈ ਚੰਡੀਗੜ੍ਹ ਪੁਲਿਸ ਨੂੰ, ਆਨਲਾਈਨ ਕੰਪਲੇਂਟ ਦਿੱਤੀ ਹੈ ਕਿ ਵੀ ਇਸ ਸ਼ੋਅ ਦੇ ਵਿੱਚ karan aujla ਕੋਈ ਵੀ ਆਪਣਾ ਸ਼ਰਾਬ ਜਾਂ ਡਰੱਗਜ਼ ਉੱਤੇ, ਚਿੱਟੇ ਦੇ ਉੱਤੇ ਕੋਈ ਅਜਿਹਾ ਗਾਣਾ ਨਾ ਗਾਣ। ਪ੍ਰੋਫੈਸਰ ਨੇ ਆਹ ਵੀ ਕਿਹਾ, ਪੁਲਿਸ ਵਾਲਿਆਂ ਨੂੰ ਇਹ ਵੀ ਕਿਹਾ ਕਿ ਵੀ ਜੇ ਉਹਨਾਂ ਦਾ ਕੋਈ ਗਾਣਾ ਇੱਥੇ ਚੱਲਦਾ ਹੈ ਤਾਂ ਉਹ ਉਹਨਾਂ ਦੇ ਖਿਲਾਫ ਮਾਣਹਾਨੀ ਦਾ ਕੇਸ ਦਰਜ ਕਰਾ ਦੇਣਗੇ, ਵੀ ਕਿਉਂਕਿ ਮੈਂ ਉਹਨਾਂ ਨੂੰ ਪਹਿਲਾਂ ਦੱਸ ਵੀ ਦਿੱਤਾ ਸੀਗਾ ਵੀ ਅਜਿਹਾ ਕੋਈ ਗਾਣਾ ਉਹਨਾਂ ਦਾ ਇੱਥੇ ਨਾ ਚੱਲੇ। ਤੇ ਤੁਹਾਨੂੰ ਦੱਸ ਦਈਏ ਕਿ ਇਹ ਪ੍ਰੋਫੈਸਰ ਉਹੀ ਨੇ ਜਿਨ੍ਹਾਂ ਨੇ diljit dosanjh ਦੇ ਖਿਲਾਫ ਵੀ ਕੰਪਲੇਂਟ ਦਿੱਤੀ ਸੀ ਤੇਲੰਗਾਨਾ ਦੇ ਵਿੱਚ। ਤੇ ਤੇਲੰਗਾਨਾ ਦੇ ਵਿੱਚ ਜਦੋਂ diljit dosanjh ਦਾ ਪ੍ਰੋਗਰਾਮ ਸੀ ਤੇ ਉੱਥੇ ਉਹਨਾਂ ਦਾ ਪ੍ਰੋਗਰਾਮ, ਉੱਥੇ ਉਹਨਾਂ ਨੂੰ ਨੋਟਿਸ ਭੇਜ ਦਿੱਤਾ ਸੀ ਜਿਹੜੇ ਹੋਟਲ ਦੇ ਵਿੱਚ diljit dosanjh ਠਹਿਰੇ ਹੋਏ ਸੀਗੇ ਕਿ ਵੀ ਅਜਿਹਾ ਕੋਈ ਗਾਣਾ ਉਹ ਉੱਥੇ ਨਾ ਗਾਣ। ਜਿਸ ਤੋਂ ਬਾਅਦ ਹਾਲਾਂਕਿ ਉਹਨਾਂ ਨੇ ਉੱਥੇ ਕੋਈ ਅਜਿਹਾ ਗਾਣਾ ਨਹੀਂ ਗਾਇਆ ਤੇ ਉਸ ਤੋਂ ਬਾਅਦ ਉਹਨਾਂ ਦਾ ਪ੍ਰੋਗਰਾਮ ਹੋਇਆ ਉੱਥੇ ਗੁਜਰਾਤ ਦੇ ਵਿੱਚ। ਗੁਜਰਾਤ ਦੇ ਵਿੱਚ ਉਹਨਾਂ ਨੇ ਸਪੈਸ਼ਲੀ ਸਟੇਜ ਤੋਂ ਕਿਹਾ ਕਿ ਵੀ ਮੇਰੇ ਅਜਿਹੇ ਗਾਣੇ ਹੋਰ ਵੀ ਬਹੁਤ ਨੇ ਜਿਹੜੇ ਮੇਰੇ ਪਪੂਲਰ ਗਾਣੇ ਨੇ, ਕਿ ਮੇਰੇ ਕੋਈ ਵੀ ਪਟਿਆਲਾ ਪੈਗ ਜਾਂ ਹੋਰ ਨਸ਼ਿਆਂ ਦੇ ਰਿਲੇਟਡ ਜਿਹੜੇ ਗਾਣੇ ਨੇ ਵੀ ਉਹੀ ਪਪੂਲਰ ਨਹੀਂ ਹੈ, ਮੇਰੇ ਹੋਰ ਵੀ ਬਹੁਤ ਗਾਣੇ ਜਿਹੜੇ ਫੇਮਸ ਹੋਏ ਨੇ, ਵੀ ਉਹਨਾਂ ਨੂੰ ਕਿਉਂ ਨਹੀਂ ਤੁਸੀਂ ਪ੍ਰਮੋਟ ਕਰਦੇ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਵੀ ਜੇ ਸ਼ਰਾਬ ਦੇ ਉੱਪਰ ਤੁਸੀਂ ਰੋਕ ਹੀ ਲਗਾਉਣੀ ਹੈ ਤੇ ਸ਼ਰਾਬ ਦੇ ਗਾਣਿਆਂ ਦੇ ਉੱਤੇ ਕੋਈ ਰੋਕ ਲਾਉਣੀ ਹੈ ਤੇ ਪਹਿਲਾਂ ਸ਼ਰਾਬ ਦੇ ਉੱਤੇ ਰੋਕ ਲਾਈ ਜਾਵੇ, ਵੀ ਤੁਸੀਂ ਸ਼ਰਾਬ ਬੰਦ ਕਰਾਓ ਵੀ ਤਾਂ ਤੁਸੀਂ ਗਾਣਿਆਂ ਨੂੰ ਰੋਕੋ। ਗਾਣੇ ਤਾਂ ਇੰਜੋਇਮੈਂਟ ਲਈ ਹੁੰਦੇ, ਐਂਟਰਟੇਨਮੈਂਟ ਲਈ ਹੁੰਦੇ ਹੈ। ਤਾਂ ਅਜਿਹਾ ਹੀ ਹੁਣ karan aujla ਦੇ ਨਾਲ ਹੋ ਰਿਹਾ ਕਿ ਉਹਨਾਂ ਦੇ ਪ੍ਰੋਗਰਾਮ ਦੇ ਉੱਤੇ ਜਿਹੜਾ ਚੰਡੀਗੜ੍ਹ ਦੇ ਵਿੱਚ ਹੋਣ ਜਾ ਰਿਹਾ ਉਹਦੇ ਖਿਲਾਫ ਕੰਪਲੇਂਟ ਦਿੱਤੀ ਹੈ ਚੰਡੀਗੜ੍ਹ ਪੁਲਿਸ ਨੂੰ। ਤੇ ਦੇਖਣਾ ਹੋਏਗਾ ਕਿ ਵੀ ਅੱਗੇ ਚੰਡੀਗੜ੍ਹ ਪੁਲਿਸ ਕਿਵੇਂ karan aujla ਨੂੰ ਨੋਟਿਸ ਭੇਜਦੀ ਹੈ ਜਾਂ ਉਹਨਾਂ ਨੂੰ ਕਿਵੇਂ ਮਨਾਉਂਦੀ ਹੈ ਕਿ ਉਹ ਅਜਿਹੇ ਗੀਤ ਨਾ ਗਾਣ। ਤਾਂ ਤੁਸੀਂ ਵੀ ਦੱਸਿਓ ਕਿ ਤੁਹਾਨੂੰ ਉਹਨਾਂ ਦਾ ਕਿਹੜਾ ਗਾਣਾ ਪਸੰਦ ਹੈ ਤੇ ਤੁਸੀਂ ਕਮੈਂਟ ਬਾਕਸ 'ਚ ਜਾ ਕੇ ਜ਼ਰੂਰ ਦੱਸਿਓ ਸਾਨੂੰ ਕਿ ਤੁਹਾਨੂੰ karan aujla ਦਾ ਕਿਹੜਾ ਗਾਣਾ ਸਭ ਤੋਂ ਵੱਧ ਪਸੰਦ ਹੈ ਤੇ ਉਹ ਕਿਹੜਾ ਗਾਣਾ ਹੈ ਜਿਹੜਾ ਉਹ ਨਾ ਛੱਡਣ ਆਪਣਾ ਸਟੇਜ 'ਤੇ ਜਾ ਕੇ।